ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਆਪਾਂ ਅ, ਇੱਕ ਆਪਣੇ ਕੋਲੇ ਹੈਂਡਲਾਂ ਦੀ ਕਲੈਕਸ਼ਨ ਆਈ ਸੀ। ਤੇ ਵੈਸੇ ਤਾਂ ਜਿਹੜੇ ਕਲਾਸੀਕਲ ਦੇ ਵਿੱਚ ਹੈਂਡਲ ਆਉਂਦੇ ਹੈਗੇ, ਸੌਰੀ, ਮਾਡਰਨ ਦੇ ਵਿੱਚ ਹੈਂਡਲਾਂ ਦੀ ਤੁਸੀਂ ਕਿਸਮ ਬਹੁਤ ਦੇਖੀ ਹੋਊ, ਪਰ ਜਿਹੜੇ Classical ਹੈਂਡਲ ਆ ਉਹਨਾਂ ਦੇ ਵਿੱਚ ਕੁਝ ਕਿਸਮਾਂ ਆਉਂਦੀਆਂ ਜਿਹੜੀਆਂ ਮੰਨ ਲਓ ਆਪਾਂ ਪੂ- ਮੰਨ ਲਓ ਪਿਓਰ ਵੈਂਟੇਜ ਜਾਂ ਐਂਟੀਕ ਜਿਨ੍ਹਾਂ ਨੂੰ ਕਹਿ ਸਕਦੇ ਆ, ਹਨਾ। ਉਹਦੇ ਵਿੱਚ ਪਹਿਲੇ ਨੰਬਰ ਤੇ ਤਾਂ ਅਸਲ ਜਿਹੜਾ ਮੰਨ ਲਓ ਐਂਟੀਕ ਆ, ਉਹ ਜਿਹੜੀ ਆਪਣੇ ਕੋਲ ਆਈਟਮ ਆਉਂਦੀ ਆ, ਆਹ ਪਿੱਤਲ ਦਾ ਸ਼ੇਰ। ਮੰਨ ਲਓ ਪੰਜ ਇੰਚੀ ਸ਼ੇਰ ਹੋ ਗਿਆ ਤੇ ਆਹ ਨੌਂ ਇੰਚੀ ਸ਼ੇਰ ਹੋ ਗਿਆ ਤੇ ਆਹ ਸੇਮ ਆ, ਇਹ ਐਂਟੀਕ ਆ, ਇਹ ਵੀ ਪੰਜ ਇੰਚੀ ਆ। ਤੇ ਇੱਕ ਇਹ ਛੋਟਾ ਮੰਨ ਲਓ ਟਾਕੀ ਤੇ ਜਾਂ ਜਿਵੇਂ ਛੋਟੀਆਂ ਅਲਮਾਰੀਆਂ, ਕੋਈ ਵੈਂਟੀਆਂ ਹੋ ਗਈਆਂ, ਉਹਨਾਂ ਤੇ ਲਾਉਣ ਵਾਸਤੇ ਇਹ ਸ਼ੇਰ ਆਉਂਦੇ ਆ। ਪਰ ਜੇ ਕੋਈ ਚਾਹੁੰਦਾ ਵੀ ਮੰਨ ਲਓ ਆਪਾਂ ਇਹ ਸ਼ੇਰਾਂ ਤੋਂ ਹਟ ਕੇ ਕੋਈ ਲਾਉਣਾ ਐਂਟੀਕ ਹੈਂਡਲ ਆ, ਹਨਾ, ਤਾਂ ਉਹਨਾਂ ਦੇ ਵਿੱਚ ਆਪਣੇ ਕੋਲੇ ਬਹੁਤ ਸੋਹਣੀ ਜਿਹੜੀ ਐਂਟੀਕ ਕਲੈਕਸ਼ਨ ਆਈ ਹੈਗੀ। ਮੰਨ ਲਓ ਇਹਨੂੰ ਆਪਾਂ ਐਂਟੀਕ ਵੀ ਕਹਿ ਸਕਦੇ ਆ, ਮਾਡਰਨ ਵੀ ਕਹਿ ਸਕਦੇ ਆ। ਕ੍ਰੋਮ ਸ਼ੇਡ ਦੇ ਵਿੱਚ ਆ, ਪਿਓਰ ਪਿੱਤਲ ਦਾ ਹੈਂਡਲ ਆ, ਇਹ ਹੋ ਗਿਆ। ਤੇ ਉਸ ਤੋਂ ਬਾਅਦ ਇਹ ਆ ਗਿਆ ਬਈ, ਮੰਨ ਲਓ ਕਈ ਲੋਕ ਜਿਹੜੇ ਗੋਲਡਨ ਦੇ ਸ਼ੌਕੀਨ ਆ, ਮੰਨ ਲਓ ਜ਼ਿਆਦਾ ਲਗਜ਼ਰੀ ਚੀਜ਼ਾਂ ਮੰਨ ਲਓ ਚਾਹੁੰਦੇ ਆ, ਤੇ ਉਹਦੇ ਵਾਸਤੇ ਇਹ ਗੋਲਡਨ ਆ। ਤੇ ਨਾਲ ਹੀ ਜਿਹੜਾ ਆਹ ਹੈਂਡਲ ਆ ਗਿਆ, ਇਹ ਐਂਟੀਕ ਦੇ ਵਿੱਚ ਆ। ਮੰਨ ਲਓ ਜਿਵੇਂ ਆਹ ਸ਼ੇਰ ਆ ਗਿਆ ਐਂਟੀਕ, ਇਹਦੇ ਨਾਲ ਇਹ ਐਂਟੀਕ ਹੈਂਡਲ ਆ ਗਿਆ। ਤੇ ਮੰਨ ਲਓ ਇਹਨੂੰ ਦਰਵਾਜ਼ੇ ਦੇ ਅੰਦਰ ਜਾਂ ਬਾਹਰ, ਮੰਨ ਲਓ ਜੇ ਆਪਾਂ ਲਗਜ਼ਰੀ ਲੁੱਕ ਦਿਖਾਉਣੀ, ਐਂਟੀਕ ਦਿਖਾਉਣੀ ਆ, ਤਾਂ ਉੱਥੇ ਇਹ ਹੈਂਡਲ ਵਰਤੇ ਜਾਂਦੇ ਆ। ਵੈਸੇ ਆਪਾਂ ਜਿਹੜੇ ਆਪਣੇ ਗੇਟ ਆ ਉਹਨਾਂ ਤੇ ਆ ਸ਼ੇਰ ਹੀ ਲਾਉਣੇ ਆ, ਪਰ ਹੁਣ ਕਈ ਕਸਟਮਰ ਇਦਾਂ ਦੇ ਆ ਵੀ ਉਹ ਚਾਹੁੰਦੇ ਆ ਵੀ ਆਪਾਂ ਹੈਂਡਲ ਲਾਉਣੇ ਆ, ਵੀ ਸ਼ੇਰਾਂ ਤੋਂ ਹਟ ਕੇ ਹੈਂਡਲ ਲਾਉਣੇ ਆ, ਤਾਂ ਕਰਕੇ ਇਹ ਜਿਹੜੀ ਕਲੈਕਸ਼ਨ ਆ ਸਾਰੀ ਮੰਗਾਈ ਆ। ਹੋਰ ਵੀ ਆਪਣੇ ਕੋਲੇ ਕਈ ਆਈਟਮਾਂ ਮੰਨ ਲਓ ਆ ਜਾਣਗੀਆਂ, ਉਹਦੀ ਵੀ ਇੱਕ ਸਪੈਸ਼ਲ ਵੀਡੀਓ ਪਾ ਦਿਆਂਗੇ। ਤੇ ਜਿਹਦੇ ਵਿੱਚੋਂ ਟ੍ਰੈਂਡਿੰਗ ਦੇ ਵਿੱਚ ਜਿਹੜਾ ਹੈਂਡਲ ਆਪਣੇ ਕੋਲੇ ਚੱਲ ਰਿਹਾ ਆਹ ਵਾਲਾ, ਤੇ ਇਹਦੇ ਵਿੱਚ ਜਿਹੜੇ ਸਾਈਜ਼ ਆ ਆਪਾਂ ਨੂੰ ਸਾਰੇ ਮੰਨ ਲਓ ਬਾਰਾਂ, ਚੌਦਾਂ, ਅਠਾਰਾਂ, ਵੀਹ, ਬਾਈ, ਤੇ ਕੋਸ਼ਿਸ਼ ਕਰਾਂਗੇ ਵੀ ਦੋ ਫੁੱਟ ਤੱਕ ਵੀ ਆਪਾਂ ਨੂੰ ਇਹਦਾ ਹੈਂਡਲ ਮਿਲ ਜੇ। ਤੇ ਬਾਕੀ ਜਿੰਨੇ ਆ ਪਏ ਆ ਇਹਨਾਂ ਦੇ ਵਿੱਚ ਵੀ ਸਾਰੇ ਸਾਈਜ਼ ਆਉਂਦੇ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਸਾਈਜ਼ ਆਉਂਦਾ। ਸੋ ਇਹਨਾਂ ਹੈਂਡਲਾਂ ਦੀ ਕਿਸੇ ਵੀ ਵੀਰ ਨੂੰ, ਕਸਟਮਰ ਨੂੰ ਜ਼ਰੂਰਤ ਹੋਵੇ ਤੇ ਜ਼ਰੂਰ ਕੰਟੈਕਟ ਕਰੋ। ਆਪਣੇ ਇੰਸਟਾਗ੍ਰਾਮ ਤੇ ਪੇਜ ਤੇ ਨੰਬਰ ਪਾਏ ਹੁੰਦੇ ਆ, ਸਾਰਾ ਕੁਝ ਆਪਣੇ Classical interior hub ਤੇ ਆਪਣਾ YouTube ਦਾ ਚੈਨਲ ਆ Classical interior hub, ਉਹਨੂੰ ਵੀ ਸਬਸਕ੍ਰਾਈਬ ਕਰੋ ਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਤੇ ਹੋਰ ਜਿਹੜਾ ਮੰਨ ਲਓ ਜਿਹੜੇ ਆਪਣੇ ਗੇਟ ਆ, ਗੇਟ ਵੈਸੇ ਮਜ਼ਬੂਤੀ ਮੈਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਸਾਰੀਆਂ ਵੀਡੀਓ ਦੇ ਵਿੱਚ ਆਪਾਂ ਗੇਟਾਂ ਦੀ ਥਿਕਨੈਸ, ਮੋਟਾਈ, ਮਜ਼ਬੂਤੀ ਸਾਰੀ ਆਪਾਂ ਦੱਸ ਚੁੱਕੇ ਹਾਂ, ਹਨਾ। ਪਰ ਉਸ ਤੋਂ ਹਟ ਕੇ ਆਪਣੇ ਕੋਲੇ ਐਂਟੀਕ ਦੇ ਵਿੱਚ ਇੱਕ ਲੌਕ ਆਇਆ, ਮੰਨ ਲਓ ਇਹਨੂੰ ਜੈਡ ਸਿਕਿਉਰਿਟੀ ਕਹਿ ਸਕਦੇ ਆ, ਹਨਾ। ਮੰਨ ਲਓ ਆਮ ਜਿਹੜੇ ਲੌਕ ਦੀ ਹੱਬ ਹੁੰਦੀ ਆ ਉਹ ਖੁੱਲਦੀ ਆ ਸਿੱਧੀ, ਇਹਦੀ ਤੁਸੀਂ ਹੱਬ ਚੈੱਕ ਕਰੋ, ਮਾੜਾ ਨੇੜਿਓਂ ਦਿਖਾ ਦੇ। ਇਹ ਆਹ ਦੇਖੋ, ਇਸ ਤਰ੍ਹਾਂ ਇਹਦੇ ਜਿਹੜੇ ਲੌਕ ਆ ਥੱਲੇ ਨੂੰ ਲੱਗਦੇ ਆ। ਇਹਨੂੰ ਮੰਨ ਲਓ ਕੋਈ ਕਿਸ ਤਰ੍ਹਾਂ ਦਾ ਕੋਈ ਪੇਚਕਸ ਪਾ ਕੇ ਵੱਢ ਟੁੱਕ ਨਹੀਂ ਸਕਦਾ, ਇੰਨਾ ਸਿਕਿਉਰ ਲੌਕ ਹੈ ਇਹ। ਤੇ ਇਹ ਵੀ ਆਪਣੇ ਕੋਲੇ ਅਵੇਲੇਬਲ ਹੁੰਦਾ। ਹੋਰ ਸਾਰੇ ਹੈਂਡਲਾਂ ਦੀ ਕਲੈਕਸ਼ਨ ਜਿੰਨੀ ਵੀ ਆਪਣੇ ਕੋਲੇ ਆਈ ਆ, ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ ਪਿੱਤਲ ਦੇ ਵਿੱਚ ਕੋਈ ਵੀ ਆਈਟਮ ਚਾਹੀਦੀ ਹੋਵੇ, ਇੱਕ ਵਾਰੀ ਜਰੂਰ ਸੰਪਰਕ ਕਰੋ। ਧੰਨਵਾਦ।